ਦੇਖੋ, ਪੰਜਾਬ ਵਾਲੀਆਂ ਮੰਗਾਂ ਤੇ ਜਿਹੜੇ ਅਸੀਂ ਪੰਜ ਦਿਨ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਮੋਰਚੇ ਲਾਏ ਸੀ ਛੇ ਤਰੀਕ ਤੋਂ ਲੈ ਕੇ ਦਸ ਫਰਵਰੀ ਤੱਕ, ਉਹ ਦਸ ਫਰਵਰੀ ਤੱਕ ਪੰਜ ਦਿਨਾਂ ਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਮੋਰਚੇ ਲਾਏ ਸੀ ਪੰਜਾਬ ਦੀਆਂ ਮੰਗਾਂ ਤੇ ਆਧਾਰਿਤ। ਪੰਜ ਦਿਨਾਂ ਮੋਰਚੇ ਲੱਗੇ ਰਹੇ, ਪਰ ਕਿਸੇ ਵੀ ਸਰਕਾਰ ਨੇ ਕੋਈ ਵੀ ਇਹਦੇ ਤੇ ਕੰਨ ਨਹੀਂ ਧਰਿਆ। ਕੋਈ ਅਧਿਕਾਰੀ ਵੱਲੋਂ ਕੋਈ ਗੱਲਬਾਤ ਜਾਂ ਇਹਨੂੰ ਕੋਈ ਨਜਿੱਠਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਗਈ। ਇਸ ਕਰਕੇ ਸਾਡਾ ਤੈਅ ਸੀ ਵੀ ਜੇ ਪੰਜ ਦਿਨਾਂ ਦੇ ਵਿੱਚ ਕੋਈ ਗੱਲ ਨਾ ਸੁਣੀ ਤਾਂ ਇਦੋਂ ਪਿੱਛੋਂ ਅਗਲਾ ਪ੍ਰੋਗਰਾਮ ਚੰਡੀਗੜ੍ਹ ਦਾ ਦਿੱਤਾ ਜਾਊਗਾ। ਉਹ ਅਸੀਂ ਚੌਵੀ ਫਰਵਰੀ ਵਾਲੇ ਦਿਨ ਚੰਡੀਗੜ੍ਹ ਨੂੰ ਮਾਰਚ ਕਰਾਂਗੇ। ਅਣਮਿੱਥੇ ਸਮੇਂ ਦਾ ਪੱਕਾ ਮੋਰਚਾ ਚੰਡੀਗੜ੍ਹ ਲੱਗਣਾ ਤੇ ਓਨਾ ਚਿਰ ਤੱਕ ਜਿੰਨਾ ਚਿਰ ਸਰਕਾਰ ਸਾਡੀਆਂ ਸਮੱਸਿਆਵਾਂ ਦਾ ਹੱਲ ਨਹੀਂ ਕੱਢਦੀ, ਉਹ ਜਿਹੜੀਆਂ ਮੰਗਾਂ ਅਸੀਂ ਪਾਈਆਂ ਨੇ ਉਹਦੇ ਉਹਨਾਂ ਨੂੰ ਕੋਈ ਪ੍ਰਵਾਨ ਨਹੀਂ ਕਰਦੀ, ਓਨਾ ਚਿਰ ਤੱਕ ਉਹ ਮੋਰਚਾ ਫਤਿਹ ਕਰਨ ਵਾਲਾ ਤੇ ਉਹਦਾ ਫਾਈਨਲ ਕਰਕੇ ਉਹਨੂੰ ਕਿਸੇ ਕਿਨਾਰੇ ਲਾਉਣ ਦੀ, ਐਂ ਕਹਿ ਕਹਿ ਦਈਏ ਜੇ ਦੂਜਾ ਪੰਜਾਬੀ 'ਚ ਕੱਟਾ ਕੱਟੀ ਕੱਢਣ ਵਾਲਾ ਪ੍ਰੋਗਰਾਮ ਅਸੀਂ ਕਰਾਂਗੇ। ਜੇ ਸਰਕਾਰ ਨੇ ਇਹਦਾ ਕੋਈ ਹੱਲ ਨਾ ਕੱਢਿਆ, ਫਿਰ ਸਰਕਾਰ ਨੂੰ ਇੱਕ ਗੱਲ ਦੇਣੀ ਪੈਣੀ ਹੈ, ਭਾਵੇਂ ਉਹ ਸਾਡੀਆਂ ਮੰਗਾਂ ਸਾਡੇ ਹੱਥ 'ਤੇ ਧਰ ਦੇ, ਭਾਵੇਂ ਸਾਡੇ ਮੱਥੇ ਪਾੜ ਦੇ। ਜੋ ਸਰਕਾਰ ਨੇ ਕਰਨਾ ਆਪਦੀ ਤਿਆਰੀ ਰੱਖੇ। ਅਸੀਂ ਚੌਵੀ ਤਰੀਕ ਨੂੰ ਚੰਡੀਗੜ੍ਹ ਨੂੰ ਅਣਮਿੱਥੇ ਸਮੇਂ ਦਾ ਮੋਰਚਾ ਲਾਉਣ ਦੀ ਤਿਆਰੀ ਕਰ ਰਹੇ ਹਾਂ। ਉਹਦੇ ਸੰਬੰਧ 'ਚ ਪੰਜਾਬ ਦੇ ਵਿੱਚ ਤੇਰਾਂ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਤਿੰਨ ਟੀਮਾਂ ਅਸੀਂ ਬਣਾ ਦਿੱਤੀਆਂ ਸੂਬੇ ਦੀਆਂ। ਤਿੰਨ ਦਿਨਾਂ ਦੇ ਵਿੱਚ ਸੂਬਾ ਦੀਆਂ ਹਰ ਜ਼ਿਲ੍ਹੇ ਦੀ ਵੱਖਰੀ ਵੱਖਰੀ ਕਾਨਫਰੰਸ, ਜਿਵੇਂ ਤੇਰਾਂ ਤਰੀਕ ਦੀ ਮੋਗੇ, ਚੌਦਾਂ ਨੂੰ ਸੰਗਰੂਰ ਦੀ ਹੋਣੀ ਹੈ ਤੇ ਪੰਦਰਾਂ ਨੂੰ ਬਠਿੰਡੇ ਦੀ। ਇਹਨਾਂ ਦੇ ਨਾਲ ਹੋਰ ਜ਼ਿਲ੍ਹੇ ਲਾਏ ਹੋਏ ਨੇ ਟੀਮਾਂ ਨੂੰ, ਐ ਤਿੰਨ ਤਿੰਨ ਟੀਮਾਂ ਲਾਈਆਂ ਨੇ। ਤਿੰਨਾਂ ਦਿਨਾਂ ਦੇ ਵਿੱਚ ਜਿਹੜੇ ਵੱਡੇ ਜ਼ਿਲ੍ਹੇ ਨੇ ਉਹ ਸਾਰੇ ਸਰਗਰਮ ਕਰਕੇ ਉਧਰ ਦੀ ਤਿਆਰੀ ਕਰਨੀ ਹੈ ਅਸੀਂ, ਤੇ ਫਿਰ ਚੌਵੀ ਨੂੰ ਚੰਡੀਗੜ੍ਹ ਨੂੰ ਮਾਰਚ ਕਰਾਂਗੇ।